ਇਹਨਾਂ ਮੁਲਾਜ਼ਮਾਂ ਦੇ ਵਕੀਲ ਨੇ ਕਿਹਾ, ਜਿਹੜਾ ਆਰਡਰ ਹੈ ਜੇਐਮਆਈਸੀ ਮਨਪ੍ਰੀਤ ਕੌਰ ਦਾ, ਉਹ ਨਾਨ ਸਸਟੇਨੇਬਲ ਹੈ, ਯਾਨੀ ਕਿ ਉਹ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦਾ। ਉਹ ਕਹਿੰਦੇ ਜੀ ਵਕੀਲ ਹਾਜ਼ਰ ਨਹੀਂ ਸੀ, ਜਿਹੜਾ ਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਉਲੰਘਣਾ ਹੈ। ਅੱਗੇ ਉਹਨਾਂ ਨੇ ਕਿਹਾ ਕਿ ਜੇ ਪੋਲੀਗ੍ਰਾਫ ਟੈਸਟ ਹੋ ਜਾਂਦਾ ਹੈ, ਉਦੋਂ ਬਾਅਦ ਇਹ ਪੋਸਿਬਿਲਿਟੀ ਹੈ ਕਿ police ਇਹਨਾਂ ਪੰਜਾਂ ਮੁਲਾਜ਼ਮਾਂ ਨੂੰ ਇਸ ਪਰਚੇ ਦੇ ਵਿੱਚ ਦਰਜ ਕਰਦੇ, ਨਾਮਜ਼ਦ ਕਰਦੇ। ਅੱਗੇ ਉਹਨਾਂ ਨੇ ਕਿਹਾ ਕਿ ਜਿਹੜਾ ਹਰਪ੍ਰੀਤ ਸਿੰਘ ਕਾਂਸਟੇਬਲ ਹੈ, ਉਹਨੇ ਪਹਿਲਾਂ 5/4/25 ਨੂੰ ਕੰਸੈਂਟ ਦੇਣ ਤੋਂ ਨਾ ਕਰਤੀ ਸੀ। ਫਿਰ ਜੋ ਜੱਜ ਸਾਹਿਬ ਨੇ ਦੋਹਾਂ ਧਿਰਾਂ ਨੂੰ ਸੁਣਨ ਤੋਂ ਬਾਅਦ ਆਦੇਸ਼ ਦਿੱਤਾ, ਜੱਜ ਸਾਹਿਬ ਲਿਖਦੇ ਆ ਕਿ ਇਹ ਸਾਰੇ police ਮੁਲਾਜ਼ਮ ਨੇ ਤੇ ਇਹ ਮੰਨਿਆ ਨਹੀਂ ਜਾ ਸਕਦਾ ਕਿ ਇਹਨਾਂ ਨੂੰ ਕਾਨੂੰਨ ਦੀ ਸਮਝ ਨਾ ਹੋਵੇ। ਅੱਗੇ ਜੱਜ ਸਾਹਿਬ ਲਿਖਦੇ ਆ ਕਿ ਸਾਰੀ ਇਸ ਇਨਵੈਸਟੀਗੇਸ਼ਨ ਨੂੰ ਡੀਮਿਸਟੀਫਾਈ ਕਰਨ ਲਈ ਇਹ ਜ਼ਰੂਰੀ ਆ ਕਿ ਇਹਨਾਂ ਦਾ ਪੋਲੀਗ੍ਰਾਫ ਟੈਸਟ ਕਰਵਾਇਆ ਜਾਏ।